ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤਰੀਕ ਹੈ ਅੱਜ ਪੰਜ ਅਗਸਤ ਤੇ ਟਾਈਮ ਹੋ ਗਿਆ ਵੀ, ਟਾਈਮ ਦੱਸਦੇ ਚਾਰ ਵੱਜ ਕੇ ਅਠਾਰਾਂ ਮਿੰਟ। ਬਾਹਰ ਚੱਲ ਰਹੀ ਆ ਗੁਰਾਂ ਦੀ ਬਾਣੀ, ਗੁਰੂ ਘਰ ਆਪਣੇ ਘਰ ਸਾਹਮਣੇ। ਬਸ ਹੁਣ ਬੈਗ ਬੰਨ੍ਹਦੇ ਆ ਤੇ ਇੱਥੋਂ ਪਾਉਣੇ ਆ ਆਪਾਂ ਚਾਲੇ। ਆਪਾਂ ਪਹੁੰਚਣਾ ਪਟਿਆਲੇ, ਉੱਥੋਂ ਮਨਪ੍ਰੀਤ ਨੂੰ ਚੜ੍ਹਾ ਕੇ ਅੱਜ ਦੀ ਨਾਈਟ ਸਟੇ ਹੋਊਗੀ ਆਪਣੀ ਮਨਾਲੀ। ਉੱਥੋਂ ਅੱਗੇ ਦਾ ਸਫ਼ਰ ਦੱਸਦੇ ਆ ਵੀ ਕਿੱਥੇ ਕਿੱਥੇ ਜਾਣਾ। ਵੈਸੇ ਆਪਾਂ ਚੱਲੇ ਆ ਟਰੈਕਿੰਗ ਕਰਨ YunamPeak, ਬਾਕੀ ਦੀ ਗੱਲਬਾਤ ਅੱਗੇ ਜਾ ਕੇ। ਜੀ ਸਮਾਨ ਸਾਰਾ ਆਪਣਾ ਬੰਨਿਆ ਗਿਆ, ਬਸ ਹੁਣ ਆਪਾਂ ਲੱਗੇ ਆ ਤੁਰਨ। ਆਹ ਛੋਟੀ ਕਿੱਟ ਪਾ ਲੂੰ ਮੈਂ ਮੋਢਿਆਂ 'ਚ। ਆਹ ਟਾਈਪ ਲੱਗ ਰਹੀ ਹੈ ਆਪਣੇ ਮੋਟਰਸਾਈਕਲ ਦੀ ਲੁੱਕ। ਪਿੱਛੇ ਬੈਗ ਬੰਨਤਾ, ਆਹ ਮੈਟ ਹੋ ਗਿਆ ਆਪਣਾ, ਆਹ ਟਰੈਕਿੰਗ ਹੈਟ ਹੋ ਗਈ, ਆ ਸਲੀਪਿੰਗ ਬੈਗ ਬੰਨਤਾ ਅੱਗੇ, ਆਹ ਹੈਲਮਟ, ਆਹ ਚੀਜ਼ ਲੱਗ ਰਹੀ ਹੈ ਮੂਹਰੋਂ। ਆਹ ਮੈਂ ਲੇਹ ਲਦਾਖ ਤੋਂ ਲਿਆਇਆ ਸੀਗਾ, ਇਹ ਅੱਗੇ ਟੰਗਤੀ। ਹੁਣ ਆਪਾਂ ਲੱਗੇ ਆ ਚੱਲਣ, ਘਰਦਿਆਂ ਨੂੰ ਬੁਲਾ ਦਈਏ ਸਤਿ ਸ੍ਰੀ ਅਕਾਲ ਵੀ, ਮੁੜਦੇ ਆ ਵੀ ਦਸ ਦਿਨਾਂ ਬਾਅਦ। ਹੁਣ ਲੱਗੇ ਆਪਾਂ ਚੱਲਣ। ਸਵੇਰੇ ਸਵੇਰੇ ਸੁਣ ਕੇ ਗੁਰਾਂ ਦੀ ਬਾਣੀ ਲੱਗੇ ਆ ਘਰੋਂ ਚਾਲੇ ਪਾਉਣ। ਚੱਲ ਠੀਕ ਹੈ ਜੀ, ਓਕੇ।
ਵਾਹਿਗੁਰੂ ਸੱਚਾ ਪਾਤਸ਼ਾਹ ਮਿਹਰ ਕਰੀ, ਤੰਦਰੁਸਤੀਆਂ ਬਖਸ਼ੀ, ਸੋਝੀ ਬਖਸ਼ੀ, ਸਫ਼ਰ ਚੰਗਾ ਰਹੇ। ਆਪਣੇ ਪਿੰਡ ਤੋਂ ਪਟਿਆਲਾ ਹੈਗਾ ਇੱਕ ਸੌ ਵੀਹ ਕਿਲੋਮੀਟਰ, ਯੂਨੀਵਰਸਿਟੀ ਇੱਕ ਸੌ ਤੀਹ ਪੈਂਤੀ ਕੁ ਲਾ ਲਓ ਬਸ। ਉਧਰ ਅਰਬਨ ਸਟੇਟ ਰਹਿੰਦਾ ਮਨਪ੍ਰੀਤ, ਉੱਥੋਂ ਆਪਾਂ ਮਨਪ੍ਰੀਤ ਨੂੰ ਚੱਕਣਾ। ਚੱਲ ਪਏ ਪਿੰਡੋਂ ਆਪਾਂ ਤੇ ਚਾਰ ਵੱਜ ਕੇ ਇਕਤਾਲੀ ਮਿੰਟ ਹੋ ਗਏ। ਵੈਸੇ ਚਾਰ ਕੁ ਵਜੇ ਨਿਕਲਦੀ ਸੀਗੀ, ਮੈਨੂੰ ਸੁਭਾਵਨਾ ਵੀ ਚਾਰ ਕੁ ਵਜੇ ਨਿਕਲ ਜਾਂਗੇ, ਗੱਲ ਕਰ ਲੇਟ ਹੋ ਗਏ ਮਾੜੇ ਮਾੜੇ ਨਾਲ। ਹੁਣ ਆਪਾਂ ਪੰਜ ਤੇ ਸਵਾ ਛੇ, ਸਾਢੇ ਛੇ ਨੂੰ ਬਸ ਪਟਿਆਲੇ ਪਹੁੰਚਣਾ ਹੈ। ਉੱਥੋਂ ਚੱਕ ਕੇ ਮਨਪ੍ਰੀਤ ਨੂੰ ਫਿਰ ਅੱਗੇ ਲੰਘ ਜਾਂਗੇ। ਅੱਜ ਦੀ ਸਟੇ ਹੋਊਗੀ ਆਪਣੀ ਮਨਾਲੀ, ਅੱਗੇ ਦੀ ਜਾਣਕਾਰੀ ਉੱਥੇ ਜਾ ਕੇ ਦੇਵਾਂਗੇ। ਹੁਣ ਆਪਾਂ ਚੱਲੇ ਆਂ ਪਟਿਆਲੇ ਵੱਲ ਨੂੰ ਤੇ ਅੱਜ ਰਾਤ ਨੂੰ ਰੁਕਾਂਗੇ ਮਨਾਲੀ। ਆਪਾਂ ਖੜੇ ਆ ਮਾਨਸਾ ਦੀ ਤਿੰਨ ਕੋਨੀ ਤੇ, ਤੇ ਉਹਦੇ ਸਾਹਮਣੇ ਮਾਨਸਾ ਦਾ ਸਵਿਮਿੰਗ ਪੂਲ। ਉਹ ਵੀ ਬਾਈ ਵਿਚਾਰੇ ਡਰਦੇ ਡਰਦੇ ਜੇ ਲੰਘੇ ਵੀ ਲੰਘੀਏ ਕਿ ਨਾ। ਰਸਤਾ ਇਹੀ ਆ ਇੱਕੋ ਇੱਕ, ਲੰਘਣਾ ਇੱਥੋਂ ਦੀ ਪਊਗੀ, ਮੇਨ ਰਸਤਾ ਸਿੱਧਾ ਹੋ ਕੇ ਫਿਰ ਆਪਾਂ ਪਟਿਆਲੇ ਵੱਲ ਨੂੰ ਮੁੜਾਂਗੇ। ਵਾ ਮੈਨੂੰ ਇਕੱਲਾ ਇੱਕੋ ਹੀ ਡਰ ਹੈ ਵੀ ਕੱਪੜਿਆਂ ਤੇ ਨਾ ਪੈ ਜੇ ਪਾਣੀ, ਕਿਉਂਕਿ ਫਰੈਗਨੈਂਸ ਬਹੁਤ ਹੈ ਇਹ ਪਾਣੀ 'ਚ। ਮੁੜ ਕੇ ਫਿਰ ਸਾਰਾ ਦਿਨ ਨਹੀਂ ਜਾਣੀ, ਕੱਪੜੇ ਧੋਣੇ ਪੈਣਗੇ। ਹੁਣ ਕਰਦੇ ਆ ਖੇਚਲਾਂ, ਲੰਘਦੇ ਆ। ਫੋਨ ਪਾਉਣਾ ਮੈਂ ਜੇਬ 'ਚ, ਕਿਤੇ ਸੁਦੇ ਫੋਨ ਸੁਦੇ ਬੁਲਟ ਮੂਧੇ ਨਾ ਪਏ ਹੋਈਏ। ਕੱਲ੍ਹ ਜਦੋਂ ਮੈਂ ਏਜੰਸੀ 'ਚ ਗਿਆ ਸੀ ਬੁਲਟ ਦੀ ਸਰਵਿਸ ਕਰਾਉਣ, ਤਾਂ ਉੱਥੇ ਤਿੰਨ ਬੁਲਟ ਖੜੇ ਸੀ ਇਹੋ ਜਿਹੇ। ਉਹ ਬਾਈ ਕਹਿੰਦਾ ਇਹ ਤਿੰਨ ਕੋਨੀ ਤੋਂ ਇੱਕ ਦੋ ਵਾਰੀ ਲੰਘੇ ਆ, ਉੱਥੋਂ ਪਾਣੀ ਚੱਕ ਗਏ, ਸਾਰੇ ਖੋਲ੍ਹੇ ਖੜੇ ਸੀ। ਹੁਣ ਉਹ ਮਿਹਰ ਰੱਖੇ ਰੱਬ ਵੀ ਆਪਣੇ ਵੱਲ ਨੂੰ ਕੋਈ ਦਿੱਕਤ ਨਾ। ਦਿਨ ਚੜ੍ਹ ਗਿਆ, ਥੋੜ੍ਹਾ ਥੋੜ੍ਹਾ ਚਾਨਣ ਹੋ ਗਿਆ। ਸਵੇਰ ਦਾ ਆਪਾਂ ਚਲਾ ਲਿਆ ਸੱਠ ਕਿਲੋਮੀਟਰ ਤੇ ਹੁਣ ਇੱਥੇ ਰਸਤੇ 'ਚ ਖੜੇ ਸੀਗੇ। ਮੇਰੇ ਹੈਲਮਟ ਤੇ ਇੱਥੇ ਮੱਛਰ ਵੱਜ ਵੱਜ ਦੇਖਣ ਘੱਟ ਲੱਗ ਗਿਆ। ਉਹ ਮੱਛਰ ਵੱਜੀ ਗਏ ਤੇ ਮੈਂ ਹੱਥ ਮਾਰਤਾ ਸਾਫ਼ ਕਰਨ ਮਾਰੇ, ਉਹ ਨਾਲ ਤਾਂ ਹੋ ਗਿਆ ਹੱਥ ਖਰਾਬ, ਖੂਨ ਹੱਥ ਤੇ ਲੱਗ ਗਿਆ, ਨਾਲੇ ਲੱਗ ਗਿਆ ਇਹ ਤੇ। ਹੁਣ ਇੱਥੇ ਇੱਕ ਪੰਪ ਤੇ ਰੋਕਿਆ ਸੀ, ਹੈਲਮਟ ਕਰਦੇ ਆ ਸਾਫ਼, ਫੇਰ ਅੱਗੇ ਵਧਦੇ ਆ। ਸਵੇਰ ਦਾ ਆਪਾਂ ਚਲਾ ਲਿਆ ਸੱਠ ਕਿਲੋਮੀਟਰ। ਤੇ ਜੇ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਆਹ ਲੱਗ ਰਹੀ ਹੈ ਆਪਣੇ ਬੁਲਟ ਦੀ ਲੁੱਕ। ਹੈਲਮਟ ਹੋ ਗਿਆ ਸਾਫ਼ ਤੇ ਪੰਜਾਹ ਪੰਜਾਹ ਸੱਠ ਸੱਠ ਕਿਲੋਮੀਟਰ ਤੇ ਰੋਕ ਕੇ ਸਮਾਨ ਜ਼ਰੂਰ ਚੈੱਕ ਕਰਨਾ ਚਾਹੀਦਾ ਵੀ ਸਮਾਨ ਸਾਰਾ ਓਕੇ ਹੈ, ਕੁਛ ਹਲਦਾ ਤਾਂ ਨਹੀਂ, ਕੁਛ ਡਿੱਗਦਾ ਤਾਂ ਨਹੀਂ। ਸਵੇਰ ਦੇ ਹੋ ਗਏ ਛੇ ਵੱਜ ਕੇ ਸੰਤਾਲੀ ਮਿੰਟ ਤੇ ਆਪਾਂ ਪਹੁੰਚ ਗਏ ਪਟਿਆਲੇ। ਇਹ ਹੈ ਪਟਿਆਲਾ, ਉਹ ਥੱਲੇ ਆ ਯੂਨੀਵਰਸਿਟੀ, ਯੂਨੀਵਰਸਿਟੀ ਵਾਲੇ ਪੁਲ ਤੇ ਆਪਾਂ ਹੁਣ। ਤੇ ਹੁਣ ਜਾ ਰਹੇ ਹਾਂ ਆਪਾਂ ਮਨਪ੍ਰੀਤ ਦੀ ਕੋਠੀ ਵੱਲ ਨੂੰ। ਮਨਪ੍ਰੀਤ ਨੂੰ ਨਾਲ ਚੜ੍ਹਾ ਕੇ ਫੇਰ ਅੱਗੇ ਵਧਾਂਗੇ। ਪਹੁੰਚ ਗਏ ਜੀ ਆਪਾਂ ਪਟਿਆਲੇ, ਮਨਪ੍ਰੀਤ ਦੀ ਕੋਠੀ 'ਚ। ਬੁਲਟ ਲਾਉਣੇ ਆ ਅੰਦਰ, ਇੱਥੇ ਕੁਛ ਖਾਣੇ ਪੀਣੇ ਆ ਤੇ ਸਮਾਨ ਸਮੂਨ ਬੰਨ੍ਹਦੇ ਆ ਮਨਪ੍ਰੀਤ ਦਾ, ਫੇਰ ਚੱਲਦੇ ਆ ਅੱਗੇ ਨੂੰ।
ਹੋ ਗਿਆ ਡਨ ਕੰਮ, ਮਨਪ੍ਰੀਤ ਦਾ ਸਮਾਨ ਵੀ ਬੰਨ੍ਹ ਲਿਆ। ਪਟਿਆਲੇ ਹੀ ਖੜੇ ਆ ਆਪਾਂ ਇਹਦੀ ਕੋਠੀ 'ਚ, ਹੁਣ ਲੱਗੇ ਆ ਇੱਥੋਂ ਤੁਰਨ। ਟੈਂਟ, ਸਲੀਪਿੰਗ ਬੈਗ, ਮੈਟ, ਆਹ ਦੋਵੇਂ ਸਾਡੇ ਟਰੈਕਿੰਗ ਬੈਗ ਆ ਗਏ। ਮੀਂਹ ਵਾਲਾ ਮੌਸਮ ਅੱਜ, ਤਾਂ ਕਰਕੇ ਰੇਨ ਕਵਰ ਉੱਤੇ ਚੜਾਈ ਲਏ ਤੇ ਉਹ ਸਾਡੇ ਰੇਨਕੋਟ ਨੇ ਉਹ ਵੀ ਬਾਹਰ ਹੀ ਰੱਖੇ ਆ ਵੀ ਬਾਈ ਚਾਂਸ ਮੀਂਹ ਆ ਗਿਆ ਫਿਰ ਕੱਢਣੇ ਔਖੇ ਹੋ ਜਾਣਗੇ। ਇੱਕ ਨੰਬਰ ਮਾਹੌਲ। ਹੁਣ ਵੱਧਦੇ ਹਾਂ ਅੱਗੇ ਨੂੰ। ਸਵੇਰ ਦਾ ਅੱਜ ਹਜੇ ਕੁਝ ਵੀ ਨਹੀਂ ਖਾਧਾ ਸੀ। ਇੱਥੇ ਆਪਾਂ ਰੁਕੇ ਆ ਮਸ਼ਹੂਰ ਮੁਲਤਾਨੀ ਢਾਬੇ ਤੇ, ਇੱਥੋਂ ਰੋਟੀ ਪਾਣੀ ਛਕਦੇ ਆਂ, ਨਾਲੇ ਪੀਂਦੇ ਹਾਂ ਚਾਹ, ਫੇਰ ਅੱਗੇ ਜਾਵਾਂਗੇ। ਥੋੜੀ ਥੋੜੀ ਕਿਣਮਿਣ ਜਿਹੀ ਹੋਈ ਜਾਂਦੀ ਆ, ਮੀਂਹ ਵਾਲਾ ਮੌਸਮ ਹੋ ਰਿਹਾ। ਉਹ ਖੜਾ ਪਿੱਛੇ ਆਪਣਾ ਬੁਲਟ ਤੇ ਮਨਪ੍ਰੀਤ। ਐਂ ਗੱਲਬਾਤ, ਆਪਾਂ ਇੱਥੇ ਸਮਾਨ ਲੱਦਿਆ ਹੋਇਆ। ਇੱਕ ਨੰਬਰ ਮਾਹੌਲ ਹੈ। ਮੋਟਰਸਾਈਕਲ ਦੇਖ ਦੇਖ ਕੇ ਚਾਅ ਚੜੀ ਜਾਂਦਾ ਮੈਨੂੰ ਵੀ ਕਿਆ ਬਾਤਾਂ ਹੀ ਲੱਗੀ ਜਾਂਦਾ ਵੀ ਕਿਆ ਬਾਤਾਂ। ਪੂਰਾ ਲੋਡਡ ਹੈ ਸਮਾਨ ਤੇ ਇੱਕ ਨੰਬਰ ਲੁੱਕ ਲੱਗ ਰਹੀ ਹੈ। ਪਿਛਲੇ ਬੰਦੇ ਨੂੰ ਨਾਲੇ ਸੌਖਾ, ਪਿੱਛੇ ਆਹ ਢੂਹੀ ਲੱਗ ਜਾਂਦੀ ਇੱਥੇ। ਦੋ ਬੈਗ ਬੰਨ੍ਹ ਰੱਖੇ ਉੱਪਰ ਦੀ ਉੱਪਰ। ਮੂਹਰੇ ਆਪਾਂ ਆ ਜਿਹੜਾ ਲੇਹ ਲਦਾਖ ਤੋਂ ਲਿਆਏ ਸੀਗੇ। ਐਤਕੀ ਆਪਾਂ ਦੂਜੀ ਵਾਰ ਆਪਣਾ ਸਫ਼ਰ ਰਿਕਾਰਡ ਕਰਕੇ YouTube ਤੇ ਪਾ ਰਹੇ ਹਾਂ। ਪਿਛਲੇ ਦਿਨੀ ਆਪਾਂ ਕਸ਼ਮੀਰ ਤੋਂ ਕੰਨਿਆ ਕੁਮਾਰੀ ਸਾਈਕਲ ਸਫ਼ਰ ਆਪਣਾ ਇਹਦੇ ਬਲੌਗ ਬਣਾ ਕੇ YouTube ਤੇ ਪਾਏ ਸੀ। ਮੌਸਮ ਬਹੁਤ ਸੋਹਣਾ ਹੈ ਅੱਜ, ਥੋੜੀ ਥੋੜੀ ਕਿਣਮਿਣ ਜਿਹੀ ਹੋਈ ਜਾਂਦੀ ਹੈ, ਠੰਡ ਹੈ। ਬਸ ਐਂ ਰਹੇ, ਮੌਸਮ ਨਾ ਜ਼ਿਆਦਾ ਖਰਾਬ ਹੋਵੇ ਤੇ ਫੇਰ ਨਹੀਂ ਆਪਾਂ ਨੂੰ ਕੋਈ ਦਿੱਕਤ ਆਉਣੀ। ਤੇ ਐਤਕੀ ਬਲੌਗ ਬਹੁਤ ਸੋਹਣੇ ਹੋਣ ਜਾ ਰਹੇ ਆ, ਕਿਉਂਕਿ ਸਾਈਕਲ ਵੇਲੇ ਥੋੜ੍ਹਾ ਜਿਹਾ ਸਾਈਕਲ ਹੀ ਜ਼ਿਆਦਾ ਥਕਾ ਆਉਂਦੇ ਸੀ ਤੇ ਬਲੌਗ ਵਾਲਾ ਮਟੀਰੀਅਲ ਨਹੀਂ ਬਣਦਾ ਸੀ। ਇੱਕ ਉਦੋਂ ਨਵੇਂ ਸੀਗੇ, ਪਹਿਲੀ ਵਾਰ ਬਲੌਗ ਬਣਾਏ ਸੀ। ਐਤਕੀ ਥੋੜ੍ਹਾ ਜਿਹਾ ਇਹ ਕੰਮ ਦਾ ਹਿਸਾਬ ਆਇਆ ਤੇ ਐਤਕੀ ਆਪਣਾ ਅੱਧੇ ਰਾਹ ਤੱਕ ਮੋਟਰਸਾਈਕਲ ਦਾ ਸਫ਼ਰ ਹੈ ਤੇ ਉਦੋਂ ਬਾਅਦ ਆਪਾਂ ਕਰਨ ਜਾ ਰਹੇ ਹਾਂ ਟਰੈਕਿੰਗ, YunamPeak ਤੇ ਚੱਲੇ ਆਪਾਂ। ਅੱਜ ਦੀ ਆਪਣੀ ਰਾਤ ਮਨਾਲੀ ਹੋਊਗੀ ਤੇ ਕੱਲ੍ਹ ਨੂੰ ਜਿਸਪਾ, ਪਰਸੋਂ ਭਰਤਪੁਰ ਕਲੋਨੀ, ਜੇ ਸਾਰਾ ਕੁਝ ਸੈੱਟ ਰਿਹਾ ਤੇ ਮੌਸਮ ਸਹੀ ਰਿਹਾ। ਫਿਰ ਉਦੋਂ ਅਗਲੇ ਦਿਨ ਭਰਤਪੁਰ ਕਲੋਨੀ ਤੋਂ ਆਪਾਂ ਟਰੈਕਿੰਗ ਸ਼ੁਰੂ ਕਰਨੀ ਹੈ YunamPeak ਦੀ। ਇਕਾਹਠ ਸੌ ਗਿਆਰਾਂ ਮੀਟਰ ਉੱਚੀ ਪਹਾੜੀ ਹੈ।
ਪਰੌਂਠੇ ਆ ਗਏ ਆਪਣੇ, ਆਲੂ ਪਿਆਜ਼ ਵਾਲੇ ਪਰੌਂਠੇ ਛਕਦੇ ਆ। ਸਵੇਰ ਦਾ ਕੁਝ ਖਾਦਾ ਪੀਤਾ ਨਹੀਂ ਸੀ, ਭੁੱਖ ਬਹੁਤ ਲੱਗੀ ਸੀ, ਫੇਰ ਨਿਮੇੜਦੇ ਆ ਬਾਟ। ਤੇ ਚਾਹ ਵੀ ਆ ਗਈ ਆਪਣੀ।
Love is all we'll ever trust. Yeah, no, I don't wanna waste what's left. And on and on we'll go, through the wastelands, through the highways, till my shadow turns to sun rays.
ਸਵੇਰ ਦੇ ਨੇ ਪਿੰਡੋਂ ਤੁਰ ਕੇ ਆਪਾਂ ਹੁਣ ਤੱਕ ਦੋ ਸੌ ਸਤਾਹਠ ਕਿਲੋਮੀਟਰ ਬਾਟ ਨਿਬੇੜ ਲਈ ਤੇ ਹੁਣ ਖੜੇ ਆਪਾਂ ਅਨੰਦਪੁਰ ਸਾਹਿਬ। ਇੱਥੋਂ ਆਪਾਂ ਸੱਜੇ ਨੂੰ ਮੁੜ ਜਾਣਾ ਮਨਾਲੀ ਨੂੰ। ਮਨਾਲੀ ਰਹਿ ਗਿਆ ਇੱਥੋਂ ਦੋ ਸੌ ਸੈਂਤੀ। ਬਾਰਾਂ ਵੱਜ ਕੇ ਹੋ ਗਏ ਬਾਰਾਂ ਮਿੰਟ। ਫੁੱਲ ਕਰ
ਜ਼ੀਰੋ ਚੈੱਕ ਕਰੋ ਜੀ, ਜ਼ੀਰੋ ਚੈੱਕ ਕਰੋ।
ਦੇਖੋ ਯਾਰ,
ਹਜ਼ਾਰ ਦਾ ਕਰ ਦਿੱਤੀ ਹੋਣਾ ਨਹੀਂ,
ਹੋਣਾ ਨਹੀਂ। ਚੱਕ ਵੀ ਹੋ ਗਈ ਟੈਂਕੀ ਫੁੱਲ ਸਾਢੇ ਨੌ ਸੌ ਰੁਪਏ ਚ। ਦੇ ਵੀ ਕੈਸ਼ੀਅਰ ਪਤਾ ਨਹੀਂ ਕੁਛ ਇਹਦਾ ਐ ਵੀ ਹੈ ਨਾ, ਇਹ ਤਾਂ ਪਹਿਲੀ ਬੱਤੀ ਦੇ ਦਿੰਦਾ, ਵਿੱਚ ਤੇਲ ਵੀ ਰੱਖਦਾ ਬਾਬਾ।
ਕਰਤੀ।
ਉਹਦੇ ਇਲੈਕਟ੍ਰੋਨਿਕ ਹੋਊਗੀ, ਮੋਟਰ ਸਿਸਟਮ ਜਿਹਾ ਹੁੰਦਾ ਇਹਨਾਂ 'ਚ। ਅੱਜ ਦੇ ਸਫ਼ਰ ਦੀ ਆਪਣੀ ਪਹਿਲੀ ਟਨਲ ਆ ਗਈ, ਟਨਲ ਨੰਬਰ ਇੱਕ। ਇਸ ਵਕਤ ਖੜੇ ਹਾਂ ਆਪਾਂ ਹਿਮਾਚਲ ਦੇ ਏਰੀਏ 'ਚ ਤੇ ਜਦੋਂ ਆਪਾਂ ਸਾਈਕਲਾਂ ਤੇ ਮਨਾਲੀ ਟੂਰ ਕੀਤਾ ਸੀਗਾ, ਉਦੋਂ ਇੱਥੇ ਆਉਂਦੇ ਆਉਂਦੇ ਸਾਨੂੰ ਹਨੇਰਾ ਹੋ ਗਿਆ ਸੀ। ਤੇ ਜਿਹੜਾ ਉਹ ਸਾਹਮਣੇ ਤੁਹਾਨੂੰ ਘਰ ਦਿੰਦਾ, ਆਪਾਂ ਉੱਥੇ ਲਾਇਆ ਸੀ ਰਾਤ ਨੂੰ ਟੈਂਟ। ਆਹ ਜਗ੍ਹਾ ਜਿਹੜੀ ਆ ਖਾਲੀ ਸੀਗੀ ਪਹਿਲਾਂ, ਇੱਥੇ ਅਸੀਂ ਟੈਂਟ ਲਾਇਆ। ਪਹਿਲਾਂ ਤਾਂ ਉਹ ਬੰਦੇ ਡਰ ਗਏ ਸੀਗੇ, ਉਹਨਾਂ ਨੂੰ ਐਂ ਸੀ ਵੀ ਪਤਾ ਨਹੀਂ ਕੌਣ ਆ ਸਾਈਕਲਾਂ ਤੇ ਫਿਰਦੇ ਆ। ਤੇ ਬਾਅਦ ਚੋਂ ਸਾਰਾ ਕੁਝ ਸਮਝਾਇਆ ਅਸੀਂ ਵੀ ਅਸੀਂ ਸਾਈਕਲ ਸਫ਼ਰ ਕਰ ਰਹੇ ਹਾਂ, ਤੇ ਫਿਰ ਸਾਨੂੰ ਉਹ ਅੰਦਰ ਲੈ ਕੇ ਗਏ, ਨਾਲੇ ਸਾਨੂੰ ਚੰਗਾ ਰੋਟੀ ਪਾਣੀ ਛਕਾਇਆ ਤੇ ਗੱਲਾਂ ਬਾਤਾਂ ਮਾਰੀਆਂ। ਇੱਥੇ ਕੱਟੀ ਸੀ ਅਸੀਂ ਰਾਤ ਪਹਿਲੀ ਜਦੋਂ ਅਸੀਂ ਮਨਾਲੀ ਗਏ ਹਾਂ। ਅੱਗੇ ਮੌਸਮ ਖਰਾਬ ਹੈ, ਉਹਨੂੰ ਮੱਦੇ ਨਜ਼ਰ ਰੱਖਦੇ ਹੋਏ ਅਸੀਂ ਆਪਦੇ ਰੇਨਕੋਟ ਪਾ ਲਏ। ਐਤਕੀ ਨਵੇਂ ਰੇਨਕੋਟ ਲਿਆਂਦੇ ਆ, ਇਹ ਰਿਫਲੈਕਟਰ ਦਾ ਵੀ ਕੰਮ ਦਿੰਦੇ ਆ, ਦੂਰੋਂ ਪਤਾ ਲੱਗ ਜਾਂਦਾ। ਇਹੋ ਜਿਹੇ ਰੰਗ ਚੱਕਵੇਂ ਜਿਹੇ ਪਹਾੜਾਂ 'ਚ ਸੋਹਣੇ ਲੱਗਦੇ ਆ।
ਨੂੰ ਪਿੱਛੇ ਜਗ੍ਹਾ ਦਿਖਾਈ ਹੈ ਵੀ ਜਿੱਥੇ ਅਸੀਂ ਰੁਕੇ ਸੀ ਸਾਈਕਲ ਸਫ਼ਰ ਵਾਲੀ ਪਹਿਲੀ ਰਾਤ। ਉਦੋਂ ਦੂਜੇ ਦਿਨ ਸਵੇਰੇ ਉੱਠ ਕੇ ਆ ਸਾਰੀ ਢਲਾਣ ਹੀ ਢਲਾਣ ਸੀ। ਸਾਈਕਲਾਂ ਤੇ ਇਹੋ ਜਿਹੇ ਜਦੋਂ ਰਾਹ ਆ ਜਾਂਦੇ ਆ, ਉਦੋਂ ਬੰਦੇ ਨੂੰ ਬਹੁਤ ਖੁਸ਼ੀ ਚੜ੍ਹਦੀ ਹੈ। ਸਾਈਕਲ ਇੱਥੇ ਮੋਟਰਸਾਈਕਲ ਨਾਲੋਂ ਤੇਜ਼ ਜਾਂਦਾ। ਸਾਈਕਲਾਂ ਤੇ ਕੀਤੇ ਸਫ਼ਰ ਦਾ ਇੱਕ ਹੋਰ ਫਾਇਦਾ ਹੁੰਦਾ ਵੀ ਤੁਹਾਡੇ ਕੱਲਾ ਕੱਲਾ ਰਾਹ, ਕੱਲਾ ਕੱਲਾ ਮੋੜ ਯਾਦ ਆ ਜਾਂਦਾ। ਹੁਣ ਅਸੀਂ ਪਿੱਛੋਂ ਹੀ ਗੱਲਾਂ ਕਰਦੇ ਆਉਂਦੇ ਸੀ ਵੀ ਇੱਦੂ ਅੱਗੇ ਢਲਾਣ ਆਊ, ਉੱਥੇ ਮੋੜ ਆਊ, ਉੱਥੇ ਮੋੜ 'ਤੇ ਆਹ ਦੁਕਾਨ ਹੋਊ। ਹੌਲੀ ਹੌਲੀ ਪੈੜਾ ਨਿਮੇੜਦੇ ਹਾਂ ਜਦੋਂ ਆਪਾਂ ਸਾਈਕਲ 'ਤੇ, ਤਾਂ ਬੰਦੇ ਦੇ ਕੱਲੀ ਕੱਲੀ ਚੀਜ਼ ਬੰਦੇ ਦੇ ਦਿਮਾਗ ਦੀ ਹਾਰਡ ਡਿਸਕ 'ਚ ਭਰੀ ਜਾਂਦੀ ਹੈ। ਜਿਹੜੀ ਜਗ੍ਹਾ ਤੇ ਹਿਮਾਚਲ 'ਚ ਹੁਣ ਆਪਾਂ ਖੜੇ ਆ, ਇਹਦਾ ਨਾਮ ਹੈ ਦੌਦਰ। ਤੇ ਇੱਥੇ ਰੁਕੇ ਹਾਂ ਆਪਾਂ ਕੌਫੀ ਪੀਣ ਬਰਿਸਟਾ ਤੇ। ਮੌਸਮ ਬਹੁਤ ਜ਼ਿਆਦਾ ਸੋਹਣਾ ਹੋ ਰਿਹਾ। ਜਿੱਡਾ ਸੋਹਣਾ ਮੌਸਮ ਹੈ, ਓਡੀ ਸੋਹਣਾ ਸਾਡਾ ਟੂਰ ਲੰਘੀ ਜਾਂਦਾ। ਇੱਕ ਨੰਬਰ ਨਜ਼ਾਰੇ ਆਈ ਜਾਂਦੇ, ਮੁੰਡਾ ਬਹੁਤ ਖੁਸ਼ ਹੈ।
ਛਪੰਜਾ ਕਿਲੋਮੀਟਰ ਹੈ ਜਸਪਾ ਤੋਂ ਅੱਗੇ।
ਹਾਂ, ਛਪੰਜਾ। ਉਦੋਂ ਬਾਅਦ ਬਸ ਲਦਾਖ ਸ਼ੁਰੂ ਹੋ ਜਾਂਦਾ। ਉਦੋਂ ਅੱਗੇ ਛੱਬੀ ਕਿਲੋਮੀਟਰ ਸਰਚੂ ਹੈ, ਉੱਥੋਂ ਹਿਮਾਚਲ ਤੇ ਲਦਾਖ ਦਾ ਬਾਰਡਰ ਹੈ, ਉੱਥੇ ਹੀ ਹੈ ਜਮਾ ਉਹ।
ਫਿਰ ਰੇਂਜ ਤਾਂ ਰਹੂਗੀ, ਤਾਂ ਹਿਮਾਚਲ 'ਚ ਹੀ ਰਵਾਂਗੇ ਆਪਾਂ।
ਹਾਂ ਹਾਂ, ਰੇਂਜ ਰਹੂਗੀ। ਬਾਕੀ ਮੇਰੇ ਕੋਲ ਪੋਸਟ ਪੇਡ ਸਿਮ ਹੈਗਾ, ਜੇ ਮਾੜੀ ਮੋਟੀ ਜਾਂਦੀ ਵੀ ਹੋਈ। ਊਂ ਹਿਮਾਚਲ 'ਚ ਉੜਦੀ ਨਹੀਂ। ਆਹ ਮੰਗਾ ਲਈ ਜੀ ਆਪਾਂ ਕੌਫੀ ਨਾਲ ਪਾਸਤਾ। ਕਿਹੜੀ ਕੌਫੀ ਹੈ ਬਈ ਇਹ? ਮੈਂ ਨਾਂ ਭੁੱਲ ਗਿਆ।
ਕੈਰੇਮਲ ਲਾਤੇ।
ਕੈਰਮਲ ਲਾਤੇ। ਤੇ ਇਹਦਾ ਨਾਂ ਕੀ ਸੀ? ਪਾਸਤਾ ਕਿਹੜਾ ਸੀ ਇਹ?
ਐਲਫਰੈਡੋ।
ਐਲਫਰੈਡੋ ਪਾਸਤਾ ਹੈ। ਮੈਨੂੰ ਤਾਂ ਨਾਂ ਇਹਨਾਂ ਦੇ ਔਖੇ ਜਿਹੇ ਲੱਗਦੇ ਆ। ਇਹਨੂੰ ਮੁੰਡੇ ਨੂੰ ਹਿਸਾਬ ਹੈ, ਇਹ ਪੀਂਦਾ ਕਰਦਾ ਰਹਿੰਦਾ ਹੈ ਜਾਂ ਕੁਛ।
ਮੈਂ ਕੋਈ ਨਾ ਪਹੁੰਚ ਕੇ ਕਰੂੰਗਾ।
ਟਨਲ ਨੰਬਰ ਛੇ
ਏ ਜੀ ਚੰਡੀਗੜ੍ਹ ਲੱਗਦਾ ਦਿਲ ਚੰਡੀ।
ਹੈ ਬਿਆਸ ਰਿਵਰ। ਅੱਗੇ ਮੀਂਹ ਜ਼ਿਆਦੇ ਹੈ ਪਹਾੜਾਂ ਤੇ, ਉਹਦਾ ਅਨੁਮਾਨ ਆਪਾਂ ਇੱਥੋਂ ਲਾ ਸਕਦੇ ਹਾਂ ਵੀ ਇੰਨਾ ਬਿਆਸ ਭਰਿਆ ਸੀ ਕਦੇ ਨਹੀਂ ਦੇਖਿਆ ਪਹਿਲਾਂ, ਜਿੰਨੇ ਵਾਰ ਮਨਾਲੀ ਆਏ ਆ। ਬਹੁਤ ਤੇਜ਼ ਪਾਣੀ ਹੈ ਤੇ ਬਹੁਤ ਭਰਿਆ। ਵੀਡੀਓ 'ਚ ਨਹੀਂ ਓਨੀ ਜੱਜਮੈਂਟ ਹੋ ਰਹੀ। ਕਿਆ ਬਾਤ ਵਿਊ ਆ ਰਿਹਾ ਉਹ, ਕਿਆ ਬਾਤ।
Love is all we'll ever trust. Yeah, no, I don't wanna waste what's left. And on and on we'll go, through the wastelands, through The highways, till my shadow turns to sun rays, and on and on we'll go.
ਆ ਹੁਣੇ ਹੁਣੇ ਪਿੱਛੇ ਮੈਂ ਵੀਡੀਓ ਸ਼ੂਟ ਕਰਦਾ ਹੁੰਦਾ ਸੀ, ਵਿਊ ਦਿਖਾ ਰਿਹਾ ਸੀ, ਤੇ ਸਾਨੂੰ ਨਾ ਇੱਕਦਮ ਠੱਕ ਕਰਨ ਦੀ ਆਵਾਜ਼ ਆਈ ਤੇ ਮੈਂ ਸੋਚਿਆ ਵੀ ਕਦੇ ਕੋਈ ਪੱਥਰ ਵਗੈਰਾ ਡਿੱਗਿਆ ਉੱਪਰੋਂ। ਗੱਲ ਕਰ ਉਧਰੋਂ ਸਾਹਮਣੇ ਆਪਣੇ ਵਾਲੇ ਆਉਂਦੇ ਸੀ ਤਿੰਨ ਚਾਰ ਬੁਲਟਾਂ ਤੇ। ਇਹ ਰਸਤਾ ਮਣੀਕਰਨ ਸਾਹਿਬ ਨੂੰ ਜਾਂਦਾ, ਉਧਰੋਂ ਆਏ ਹੋਣਗੇ ਤੇ ਉਹ ਪੜਾਕੇ ਪਾਉਂਦੇ ਜਾਣ ਠਾ ਠਾ ਕਰਦੇ। ਵੈਸੇ ਯਾਰ ਸ਼ਰਮ ਵਾਲੀ ਗੱਲ ਹੈ ਇਹ, ਆਉਣੇ ਦਾ ਤੁਸੀਂ ਇੱਥੇ ਧਾਰਮਿਕ ਸਥਾਨ ਤੇ ਹੋ ਦਰਸ਼ਨ ਕਰਨ, ਮੱਥਾ ਟੇਕਣ, ਤੇ ਆ ਕੇ ਤੁਸੀਂ ਇੱਥੇ ਗੰਦ ਪਾਉਣੇ ਹੋ ਪੜਾਕੇ। ਉਹ ਵੱਡਾ ਉਹਨਾਂ ਨੇ ਸਲੈਂਸਰ ਪਾਇਆ ਹੋਇਆ, ਸਾਰੇ ਜ਼ੋਰ ਦੇ ਠਾ ਠਾ ਕਰਦੇ ਜਾਣ। ਉਦੋਂ ਮੈਂ ਬਾਈਕ ਰਾਈਡ ਦੀ ਇਹ ਖੂਬੀ ਹੁੰਦੀ ਹੈ ਵੀ ਪਿੱਛੇ ਬਹੁਤ ਵੱਡਾ ਜਾਮ ਹੈ, ਕਿਲੋਮੀਟਰ ਦਾ ਤਾਂ ਹੋ ਗਿਆ ਸਾਨੂੰ, ਅੱਗੇ ਵੀ ਬਹੁਤ ਲੰਬਾ ਹੈ ਹਜੇ। ਉਹ ਦਿਖੀ ਜਾਂਦੀਆਂ ਗੱਡੀਆਂ ਖੜੀਆਂ ਤੇ ਮੋਟਰਸਾਈਕਲ ਵੇਚਦੀ ਕੱਟ ਮਾਰਦਾ ਆਉਂਦਾ। ਗੱਡੀ ਹੁੰਦੀ ਤਾਂ ਪਿੱਛੇ ਹੀ ਖੜਨਾ ਪੈਂਦਾ। ਕਿਲੋਮੀਟਰ ਦਾ ਘੱਟੋ ਘੱਟ ਅਸੀਂ ਲੰਘੇ ਇਹ, ਅੱਗੇ ਹਜੇ ਪਤਾ ਨਹੀਂ ਕਿੰਨਾ ਹੋਊਗਾ, ਜਮਾਂ ਜਾ ਕੇ ਮੂਹਰੇ ਨਿਕਲ ਜਾਂਗੇ। ਇਹ ਚੀਜ਼ ਦਾ ਵੀ ਫਾਇਦਾ ਹੈ ਮੋਟਰਸਾਈਕਲ ਤੇ ਸਫ਼ਰ ਕਰੇ ਦਾ। ਬਹੁਤ ਜ਼ਿਆਦਾ ਲੰਬੀ ਲਾਈਨ ਲੱਗੀ ਹੋਈ ਹੈ ਪਿੱਛੋਂ ਗੱਡੀਆਂ, ਟਰੱਕਾਂ, ਬੱਸਾਂ ਦੀ, ਤੇ ਆਪਾਂ ਜਾ ਰਹੇ ਹਾਂ ਵੇਚ ਦੀ ਕੱਟ ਮਾਰਦੇ ਹੋਏ। ਗੱਡੀਆਂ ਵਾਲੇ ਸੋਚਦੇ ਤਾਂ ਹੁੰਦੇ ਹੋਣਗੇ ਵੀ ਆਹ ਇਹਨਾਂ ਦੇ ਨਜ਼ਾਰੇ ਆ। ਇੱਥੇ ਅੱਕ ਵੀ ਜਿੱਥੋਂ ਦੀ ਥਾਂ ਮਿਲੀ ਉੱਧਰ ਨੂੰ ਹੀ ਕਰਤਾ ਝੋਟਾ। ਬਹੁਤ ਲੰਬੀ ਲਾਈਨ ਲੱਗੀ ਹੋਈ ਆ ਪਿੱਛੋਂ, ਬਹੁਤ ਲੰਬੀ।
ਸਹੀ ਇੱਕ ਸਾਲ ਦੋ ਮਹੀਨੇ ਪਹਿਲਾਂ ਆਪਾਂ ਸਾਈਕਲਾਂ 'ਤੇ ਆਏ ਸੀਗੇ। ਇੱਥੋਂ ਹੀ ਆਹ ਜਿਹੜਾ ਬਾਹਰ ਬਣਿਆ ਹੋਇਆ, ਇੱਥੋਂ ਹੀ ਲੈ ਕੇ ਖਾਧਾ ਪੀਤਾ ਸੀਗਾ। ਅਤੇ ਇੱਥੋਂ ਬਹੁਤ ਪਿੱਛੋਂ ਨਾ ਲੰਬੀ ਚਾਰ ਪੰਜ ਕਿਲੋਮੀਟਰ ਤੋਂ ਚੜ੍ਹਾਈ ਹੈ। ਸਾਈਕਲ ਹਜੇ ਹਜੇ ਵੀ ਸਾਡੇ ਯਾਦ ਆ ਵੀ ਅਸੀਂ ਰੋੜ ਕੇ ਲੰਘਾਏ ਸੀ। ਸਾਈਕਲ ਸਫ਼ਰ ਦਾ ਇੱਕ ਇਹ ਵੀ ਚੀਜ਼ ਆ ਵੀ ਇੱਥੋਂ ਦੀ ਆਪਾਂ ਗੱਡੀਆਂ ਮੋਟਰਸਾਈਕਲਾਂ 'ਤੇ ਚਾਹੇ ਕਿੰਨੇ ਵਾਰੀ ਮਰਜ਼ੀ ਲੰਘ ਜਾਈਏ, ਗੱਲ ਕਰ ਜਿੰਨੀ ਬਰੀਕੀ 'ਚ ਇਕੱਲਾ ਇਕੱਲਾ ਰਾਹ ਸਾਡੇ ਯਾਦ ਹੈ, ਉਹ ਸਿਰਫ ਸਾਈਕਲ ਦੀ ਬਦੌਲਤ ਹੀ ਹੈ। ਹੁਣ ਕੰਨਿਆ ਕੁਮਾਰੀ ਵਾਲਾ ਵੀ ਆਪਾਂ ਕਿਸੇ ਹੋਰ ਸਾਧਨ 'ਤੇ, ਮੋਟਰਸਾਈਕਲ 'ਤੇ ਅਤੇ ਗੱਡੀ 'ਤੇ ਕਰਾਂਗੇ, ਤਾਂ ਕਿ ਉਹ ਵੀ ਮੈਨੂੰ ਲੱਗੀ ਜਾਂਦਾ ਵੀ ਸਫ਼ਰ ਉਦੋਂ ਵੀ ਜ਼ਿਆਦਾ ਸਵਾਦ ਆਊਗਾ। ਇਕੱਲੀ ਇਕੱਲੀ ਚੀਜ਼ ਉਵੇਂ ਯਾਦ 'ਚ ਰਹੂਗੀ, ਉਹ ਸਫ਼ਰ ਲੰਬਾ ਹੈ।
ਇਹਦੇ ਤੇ ਕਰਾਂਗੇ, ਇਹਦੇ ਤੇ ਕਰਾਂਗੇ।
ਹੈਂ ਹਾਂ, ਇਸੇ 'ਤੇ ਹੀ ਕਰਾਂਗੇ। ਇਹ ਜਲਦੀ ਆਪਾਂ ਬਣਾਉਣੇ ਆ ਪਲਾਨ, ਬੁਲਟਾਂ 'ਤੇ ਆਪਾਂ ਕਸ਼ਮੀਰ ਤੋਂ ਕੰਨਿਆ ਕੁਮਾਰੀ ਦਾ ਸਫ਼ਰ ਵੀ ਕਰਾਂਗੇ ਦੁਬਾਰੇ, ਜਿਹੜਾ ਸਾਈਕਲਾਂ 'ਤੇ ਕੀਤਾ ਸੀ ਉਹੀ ਸਫ਼ਰ ਦੁਬਾਰੇ ਦੁਹਰਾਵਾਂਗੇ। ਸਾਧਨ ਆਹ ਹੋਊਗਾ। ਬਹੁਤ ਲੰਬਾ ਜਾਮ ਹੈ ਪਿੱਛੋਂ ਹੀ। ਅਸੀਂ ਆਹ ਹੋਟਲ ਦੀ ਵੀਡੀਓ ਬਣਾਉਣ ਦੇ ਮਾਰੇ ਖੜ੍ਹ ਗਏ ਵੀ ਇੱਥੇ ਰੁਕੇ ਸੀਗੇ।
ਨਹੀਂ, ਆਪਾਂ ਲੰਘੇ ਹੋਏ ਤੈਨੂੰ ਪਤਾ।
ਨਹੀਂ ਹਾਂ ਨਹੀਂ, ਹੁਣ ਨੂੰ ਬਹੁਤ ਅੱਗੇ ਲੰਘ ਜਾਂਦੇ, ਹੁਣ ਇੱਧਰਲਾ ਟ੍ਰੈਫਿਕ ਚੱਲ ਪਿਆ ਸੀ। ਹੁਣ ਮਿਲੀ ਆ ਮਾੜੀ ਥਾਂ, ਹੁਣ ਚੱਲਦੇ ਆ ਅੱਗੇ।
ਬਾਈ ਮੋਟਾ।
ਪੀ ਵੀ ਗਿਆਰਾਂ ਨੰਬਰ ਗੱਡੀ, ਪੰਜਾਬ ਦੇ ਵੀ ਆਪਣੀਆਂ ਬਹੁਤ ਗੱਡੀਆਂ ਨੇ ਫਿਰਦੀਆਂ ਇੱਥੇ। ਪਹਿਲਾਂ ਸਾਨੂੰ ਆਏ ਸੀ ਵੀ ਕਦੇ ਟੂਰਿਸਟ ਘੱਟ ਨੇ, ਗੱਲ ਕਰ ਫਿਰਦੇ ਆ। ਆਹ ਆ ਗਈ ਪੀ ਵੀ ਇਕੱਤੀ ਮਾਨਸ ਵਾਲਿਆਂ ਦੀ।
ਜੇ ਹੁਣ ਜਿਹੜਾ ਜਾਮ ਆਗਾ, ਇਹ ਪਿੱਛੋਂ ਬਹੁਤ ਲੰਬਾ ਚੱਲਿਆ ਆਉਂਦਾ, ਤੇ ਬੁਲਟ ਦਾ ਇਹੀ ਸੁੱਖ ਹੈ, ਬਸ ਐ ਸੱਜੇ ਖੱਬੇ ਜੇ ਦੇਖ ਕੇ ਆਪਾਂ ਕੱਢਦੇ ਆਉਣੇ ਆ ਤੇ ਅੱਗੇ ਬਾਟ ਨਿਬੜੀ ਜਾਂਦੀ ਹੈ। ਗੱਡੀ ਵਾਲਿਆਂ ਨੂੰ ਵਿਚਾਰਿਆਂ ਨੂੰ ਇਹੀ ਪੰਗਾ, ਐ ਨਹੀਂ ਪਤਾ ਇੱਥੇ ਹੀ ਖੜੇ ਖੜਿਆਂ ਨੂੰ ਆਥਣ ਹੋ ਜੇ। ਬਹੁਤ ਜ਼ਿਆਦਾ ਲੰਬਾ ਜਾਮ ਹੈ।
ਮੈਂ ਉਪਰੀ
ਆਪਾਂ ਖੜੇ ਆ ਟਨਲ ਨੰਬਰ ਬਾਰਾਂ ਤੇ, ਤੇ ਬਹੁਤ ਵੱਡਾ ਜਾਮ ਲੱਗ ਰਿਹਾ। ਅੱਗੇ ਕਹਿੰਦੇ ਕੋਈ ਸੜਕ ਤੇ ਪੱਥਰ ਵਗੈਰਾ ਡਿੱਗੇ ਆ, ਉਹ ਸਾਫ਼ ਕਰ ਰਹੇ ਆ, ਤਾਂ ਕਰਕੇ ਫਿਰ ਇੱਥੇ ਖੜਾਇਆ ਹੋਇਆ। ਬਹੁਤ ਲੰਬਾ ਜਾਮ ਹੈ, ਸਾਰੀ ਟਨਲ ਹੀ ਭਰੀ ਪਈ ਹੈ। ਪੋਚ ਕੇ ਪੋਚ ਕੇ ਜੇ ਤਰਸੀ ਨਾ ਜਾਵੇ,
ਕੁਚਲਾ ਕੁਚਲਾ ਮੈਂ ਤੇਰੇ ਤੋਂ ਤੇਰੇ ਨਹੀਂ ਹੁੰਦਾ।
ਇਹੇ ਜਾਣਾ ਆ ਜੇ ਬਸ ਥੱਲੇ ਉਹ ਮਿੱਟੀ ਜੀ ਦਾ ਖੈਰ ਹੈ।
ਕਿੱਡਾ ਪੱਥਰ ਆਈ ਬਾਅਦ ਚ
ਆਹ ਰੋਡ ਹੀ ਬੰਦ ਹੋ ਰਿਹਾ ਨਾ ਸਾਰਾ ਲੈਂਡਸਲਾਈਡ ਨਾਲ ਹੈ।
ਹੈ ਓਏ, ਉਹ ਬਾਅਦ ਚ ਕਿੱਡਾ ਪੱਥਰ ਆਇਆ ਸੀ ਵੀਡੀਓ ਚ ਲਿਆ ਉਹ।
ਉਹ ਸ਼ਾਇਦ ਆਇਆ ਵੀਡੀਓ 'ਚ, ਹਾਂ ਉਹ ਵੀਡੀਓ ਤਾਂ ਬਣਾਈ ਜਾਂਦਾ ਸੀ। ਆ ਦੇਖੀ ਆ ਇੱਧਰਲਾ, ਤਾਂ ਹੀ ਤਾਂ ਇੱਕ ਬਾਨਵੇਂ ਸ਼ੁਰੂ ਕਰ ਰੱਖਿਆ ਇਹਨਾਂ ਨੇ। ਇੱਧਰਲਾ ਸਾਰਾ ਰੋਡ ਹੀ ਬੰਦ ਹੋ ਰਿਹਾ ਲੈਂਡਸਲਾਈਡ ਨਾਲ।
ਆਪਾਂ ਨੇ ਮਾਰੇ ਮਾਰੇ ਕਰੀ ਰਿਸਕ ਨਹੀਂ ਦੀ ਕਾਰ ਨਾ ਤੁਰੀ ਜਾਂਦੀ ਹੈ ਵਿੱਚ।
ਰਿਸਕ ਤਾਂ ਹੈਗੀ ਹੈ।
ਰਿਸਕ ਹੀ ਰਿਸਕ ਆ। ਜਿਨ੍ਹਾਂ ਨੇ ਯਾਰ ਉਹ ਆਪਦੀ ਪੂੰਜੀ ਨਾਲ ਘਰ ਪਾਏ ਹੋਣਗੇ ਨਾ ਕਮਾਈ ਨਾਲ, ਉਹ ਢਾਈ ਜਾਣਗੇ।
ਹਾਂ,
ਇਹ ਸਾਲਾ ਕੀ ਜੀ ਰਹਿ ਜਾਂਦਾ ਹੋਊ ਇਹਨਾਂ ਦਾ ਯਾਰ।
ਰਿਸਕ ਤਾਂ ਹੁਣ ਤੂੰ ਐ ਮੰਨ ਵੀ ਇੱਥੋਂ ਦਾ ਚੱਲ ਐ ਰਿਸਕ ਲੱਗਦਾ ਵੀ ਆ ਕੇ ਪੁੜਪੜੀ 'ਚ ਪੱਥਰ ਨਾ ਵੱਜੇ। ਜਿੱਥੋਂ ਆਪਾਂ ਉੱਥੋਂ ਲੰਘੇ ਸੀ ਉੱਥੇ ਐਂ ਲੱਗਦਾ ਸੀ ਵੀ ਚੀਤਾ ਸ਼ੇਰ ਹੋਣਾ ਅਜੇ ਹੈ, ਤਾਂ ਉੱਥੇ ਵੀ ਰਿਸਕ ਹੀ ਸੀ ਬਹੁਤ ਵੱਡਾ।
ਹਾਂ, ਸਾਰੇ ਕਿਤੇ ਯਾਰ
ਸਹੀ ਤਿੰਨ ਦਿਨ ਆਪਾਂ ਜੰਗਲਾਂ ਵਿੱਚ ਦੀ ਟੱਪੀ ਗਏ ਆ ਉੱਥੇ, ਕੰਨਿਆ ਕੁਮਾਰੀ ਜਾਂਦੇ ਸੀ ਜਦੋਂ।
ਜਗ੍ਹਾ
ਨਾ ਨਾ ਧਿਆਨ ਹੀ ਤਾਂ ਦਾ ਆ ਪਰਾਂ ਵਾਲਾ ਸਾਰਾ ਰੋਡ ਬੰਦ ਹੋ ਰਿਹਾ। ਆ ਜਿਹੜੀਆਂ ਉਹ ਸਾਹਮਣੇ ਜਾਲੀਆਂ ਜਿਹੀਆਂ ਪਾਈਆਂ ਪਾਈਆਂ ਤੇ ਇਹਨਾਂ ਨੇ ਪੱਥਰ ਰੋਕਣ ਨੂੰ ਹੀ ਹੈ ਨਾ।
ਇਹ ਭਾਈ ਕਿੱਥੇ ਤਾਂ ਬਾਕੀ ਕੇ ਮੋਟੇ ਰੋਕੀ ਨੇ ਯਾਰ।
ਹਾਂ, ਰੋਕਦੇ ਤਾਂ ਨਿੱਕੇ ਮੋਟੇ ਆ। ਕੁੱਲੂ ਛੱਤੀ, ਮਨਾਲੀ ਇਕਹੱਤਰ।
ਆ ਦੇਖ
ਟਨਲ 'ਚ ਹੁਣ ਆਪਾਂ ਕ੍ਰਾਸ ਕਰ ਰਹੇ ਹਾਂ। ਇਹ ਬਹੁਤ ਪੁਰਾਣੀ ਟਨਲ ਹੈ, ਇਹ ਕੱਚੀ ਹੈ ਟਨਲ। ਜਿਵੇਂ ਪਿੱਛੇ ਆਪਾਂ ਨੂੰ ਟਨਲਾਂ ਆ ਗਈਆਂ, ਅੱਜ ਜਿੱਥੇ ਆਪਾਂ ਖੜੇ ਸੀ ਇਹ ਬਾਰਾਂ ਨੰਬਰ ਟਨਲ ਸੀ, ਬਾਰਾਂ ਟਨਲ ਆ ਗਈਆਂ। ਉਹ ਸਾਰੀਆਂ ਟਨਲਾਂ ਪੱਕੀਆਂ ਸੀ, ਨਵੀਆਂ ਬਣੀਆਂ ਨੇ। ਇਹ ਇਹਦਾ ਨਾਮ ਹੈਗਾ ਕੁੱਲੂ ਟਨਲ। ਕੁੱਲੂ ਤੋਂ ਪਹਿਲਾਂ ਇਹ ਵੀਹ ਕੁ ਕਿਲੋਮੀਟਰ, ਤੇ ਇਹ ਬਹੁਤ ਜ਼ਿਆਦਾ ਪੁਰਾਣੀ ਟਨਲ ਹੈ, ਕੱਚੀ ਆ ਅੰਦਰੋਂ ਸਾਰੀ।
ਅੰਡਾ ਮੈਗੀ ਖਾਣੀ ਹੈ?
ਹੋਰ ਕੀ ਕੁਛ ਹੈ? ਔਰ ਕਿਆ ਕਿਆ
ਅੰਡਾ ਪਕੌੜਾ
ਉਹ ਜਿਹਾ ਕੁਛ ਨਾ ਖਾ ਲਈਏ,
ਦੇਖ ਲੈ, ਇੱਕ ਅੰਡਾ ਪਕੌੜਾ ਕਰਾ ਲੈਂਦੇ, ਇੱਕ ਅੰਡਾ ਮੈਗੀ ਕਰਾ ਲੈਂਦੇ।
ਹਾਂ ਕਰਾ ਲੈ
ਇੱਕ ਅੰਡਾ ਪਕੌੜਾ ਕਰ ਦੋ, ਇੱਕ ਅੰਡਾ ਮੈਗੀ ਕਰ ਦੋ। ਚਿਕਨ ਚਿਕਨ ਤਾਂ ਨਹੀਂ ਕਰਾਉਣਾ?
ਇੱਕ ਵਾਰ ਇਹ ਖਾਂਦੇ ਆ, ਫਿਰ ਦੇਖਦੇ ਹਾਂ।
ਪਹਿਲਾਂ ਨਾਲੋਂ ਕਿਣਮਿਣ ਥੋੜ੍ਹੀ ਜ਼ਿਆਦਾ ਹੋ ਗਈ। ਮੌਸਮ ਨਾ ਖਰਾਬ ਹੋ ਜੇ, ਫਿਰ ਤਾਂ ਸਾਨੂੰ ਕੁੱਲੂ ਹੀ ਰਹਿਣਾ ਪਊਗਾ। ਵੈਸੇ ਤਾਂ ਸਲਾਹ ਹੈਗੀ ਆ, ਮਨਪ੍ਰੀਤ ਕਹਿੰਦਾ ਬਾਹਲਾ ਰਿਸਕ ਨਹੀਂ ਲੈਂਦੇ, ਮੀਂਹ 'ਚ ਕੁੱਲੂ ਹੀ ਰਹਿ ਲਾਂਗੇ। ਨਹੀਂ ਫਿਰ ਜੇ ਮੌਸਮ ਸਾਫ਼ ਹੁੰਦਾ, ਅੱਗੇ ਰੋਡ ਵੀ ਸੋਹਣੇ ਐ, ਇਦੂ ਬਾਅਦ ਤਾਂ ਫਿਰ ਆਪਾਂ ਮਨਾਲੀ ਰੁਕਾਂਗੇ। ਗੱਲ ਕਰ, ਮੈਨੂੰ ਐਂ ਲੱਗਦਾ ਵੀ ਮੀਂਹ ਲਹੂ ਆ ਜ਼ਿਆਦੇ। ਜਦੋਂ ਆਪਾਂ ਮਨਾਲੀ ਸਾਈਡ ਸਾਈਕਲ ਟੂਰ ਕੀਤਾ ਸੀ ਤਾਂ ਉਹ ਜਿਹੜੀ ਤੁਹਾਨੂੰ ਸਾਹਮਣੇ ਹੋਮ ਸਟੇ ਦਿਖਦੀ ਹੈ, ਉੱਥੇ ਰੁਕੇ ਸੀ ਆਪਾਂ ਤੇ ਉੱਥੋਂ ਚੱਲ ਕੇ ਅਗਲੇ ਦਿਨ ਮਨਾਲੀ ਪਹੁੰਚ ਗਏ ਸੀਗੇ। ਸੋਹਣੀਆਂ ਯਾਦਾਂ ਨੇ। ਜਿਉਂ-ਜਿਉਂ ਇਹ ਸੜ ਸੜਕਾਂ 'ਤੇ ਸਫ਼ਰ ਕਰੀ ਜਾਂਦੇ ਆ, ਉਵੇਂ ਜੋਕਰ ਕੱਲੀ ਕੱਲੀ ਚੀਜ਼ ਯਾਦ ਆਈ ਜਾਂਦੀ ਹੈ ਵੀ ਇੱਥੋਂ ਦੀ ਲੰਘੇ ਸੀ, ਇੱਥੇ ਰੁਕੇ ਸੀ, ਇੱਥੇ ਖਾਧਾ ਪੀਤਾ ਸੀਗਾ। ਉਹ ਸੇ ਸਾਹਮਣੇ ਹੋਮ ਸਟੇ, ਉਹਦੇ ਥੱਲੇ ਰੈਸਟੋਰੈਂਟ ਹੈ ਖਾਣ ਪੀਣ ਵਾਲਾ। ਇੱਥੇ ਕਮਰਾ ਲਿੱਤਾ ਸੀ ਆਪਾਂ ਅੱਠ ਸੌ ਰੁਪਈਏ ਦਾ। ਇੱਕ ਸਾਲ ਤੇ ਦੋ ਮਹੀਨੇ ਹੋ ਗਏ। ਪਿਛਲੇ ਸਾਲ ਜੂਨ ਦੀ ਗੱਲ ਹੈ, ਜੂਨ 'ਚ ਆਏ ਸੀ ਆਪਾਂ ਪਿਛਲੇ ਸਾਲ ਮਨਾਲੀ ਸਾਈਕਲਾਂ 'ਤੇ। ਮੈਂ ਤੇ ਮਨਪ੍ਰੀਤ ਹੀ ਸੀਗੇ ਉਦੋਂ ਵੀ, ਹੁਣ ਵੀ ਮੈਂ ਤੇ ਮਨਪ੍ਰੀਤ ਹੀ ਹਾਂ, ਬਸ ਸਾਧਨ ਬਦਲਿਆ ਹੋਇਆ, ਹੁਣ ਬੁਲਟਾਂ 'ਤੇ ਆ, ਉਦੋਂ ਸਾਈਕਲਾਂ 'ਤੇ ਸੀ। ਉਹ ਚੀਜ਼ ਦਾ ਵੀ ਇੱਕ ਅੱਡ ਹੀ ਐਕਸਪੀਰੀਅੰਸ ਸੀਗਾ। ਤੇ ਮੈਨੂੰ ਲੱਗਦਾ ਵੀ ਜਿੰਨੀਆਂ ਚੀਜ਼ਾਂ ਉਹ ਸਫ਼ਰਾਂ ਨੇ ਸਾਨੂੰ ਸਿਖਾਈਆਂ ਨੇ, ਜਿੰਨੇ ਵੀ ਅਸੀਂ ਹਿਮਾਚਲ ਦੇ ਸਾਈਕਲ ਸਫ਼ਰ ਕੀਤੇ ਹੈ ਜਾਂ ਕਸ਼ਮੀਰ ਤੋਂ ਕੰਨਿਆ ਕੁਮਾਰੀ ਸਫ਼ਰ ਕੀਤਾ, ਬਹੁਤ ਸੋਹਣੇ ਐਕਸਪੀਰੀਅੰਸ ਹੈ। ਉਦੋਂ ਤੁਰਤ 'ਤੇ ਨਹੀਂ ਬੰਦੇ ਨੂੰ ਪਤਾ ਲੱਗਦਾ। ਹੁਣ ਜਦੋਂ ਅਸੀਂ ਦੁਬਾਰੇ ਇੱਥੋਂ ਦੀ ਸਫ਼ਰ ਕਰ ਰਹੇ ਹਾਂ ਤੇ ਉਹ ਥਾਵਾਂ ਤੋਂ, ਉਹ ਰਾਹਾਂ ਤੋਂ, ਸਾਰੇ ਤੋਂ ਉਦੋਂ ਚੀਜ਼ਾਂ ਯਾਦ ਆਉਂਦੀਆਂ, ਉਦੋਂ ਪਤਾ ਲੱਗਦਾ ਵੀ ਉਹ ਸਫ਼ਰ ਦੀ ਕੀ ਖੂਬਸੂਰਤੀ ਸੀਗੀ ਸਾਈਕਲ ਵਾਲੇ ਦੀ। ਬਹੁਤ ਸੋਹਣਾ ਸਫ਼ਰ ਸੀ ਉਹ ਵੀ ਸਾਡਾ। ਗੱਲ ਕਰ, ਅਸੀਂ ਪੰਗੇ ਐਂ ਲੈਂਦੇ ਹੁੰਦੇ ਹਾਂ, ਜਿਵੇਂ ਐਤਕੀਂ ਪੰਗਾ ਲਿਆ ਮੌਨਸੂਨ 'ਚ ਇੱਧਰ ਆਉਣ ਦਾ, ਉਦੋਂ ਲਿਆ ਸੀ ਜਮਾਂ ਜੂਨ 'ਚ ਸਿਰੇ ਦੀ ਗਰਮੀ 'ਚ ਸਾਈਕਲਾਂ 'ਤੇ ਆਉਣ ਦਾ। ਬਹੁਤ ਜ਼ਿਆਦਾ ਗਰਮੀ ਸੀ ਉਦੋਂ ਵੀ। ਬਾਕੀ ਇੱਕ ਨੰਬਰ ਮਾਹੌਲ ਹੈ, ਥੋੜ੍ਹਾ ਥੋੜ੍ਹਾ ਮੀਂਹ ਪਈ ਜਾਂਦਾ। ਉਹ ਖੜ੍ਹਾ ਆਪਣਾ ਝੋਟਾ। ਬਸ ਇੱਥੋਂ ਡੇਢ ਘੰਟੇ ਦਾ ਰਾਹ ਰਹਿ ਗਿਆ ਮਨਾਲੀ ਦਾ। ਇੱਥੇ ਆਪਾਂ ਹੁਣ ਖਾਂਦੇ ਪੀਂਦੇ ਹਾਂ, ਇਹ ਤੋਂ ਬਾਅਦ ਮਨਾਲੀ ਵੱਲ ਵਧਾਂਗੇ ਅੱਗੇ, ਦੇਖਦੇ ਹਾਂ ਕਿੱਥੋਂ ਤੱਕ ਪਹੁੰਚਿਆ ਜਾਂਦਾ। ਮੌਸਮ ਸਾਫ਼ ਰਿਹਾ ਤਾਂ ਮਨਾਲੀ ਪਹੁੰਚਾਂਗੇ, ਕਿਉਂਕਿ ਫਿਰ ਆਪਣਾ ਨਹੀਂ ਰੂਟ ਪਲਾਨ ਥੋੜ੍ਹਾ ਜਿਹਾ ਹੱਲ ਜੂਗਾ। ਕੱਲ੍ਹ ਨੂੰ ਆਪਣਾ ਜਿਸਪਾ ਜਾਣ ਦੀ ਸਲਾਹ ਸੀ। ਜਿਸਪਾ ਵੈਸੇ ਮਨਾਲੀ ਤੋਂ ਕੋਈ ਖਾਸੀ ਦੂਰ ਨਹੀਂ ਹੈਗਾ, ਰਾਹ ਵੀ ਸੋਹਣੇ ਨੇ। ਗੱਲ ਕਰ, ਸਾਨੂੰ ਆਏ ਸੀ ਵੀ ਕੱਲ੍ਹ ਨੂੰ ਖੜ ਖੜ ਜਾਵਾਂਗੇ, ਚੰਗੀਆਂ ਰਾਹ 'ਚ ਫੋਟੋਆਂ ਵੀਡੀਓ ਬਣਾਵਾਂਗੇ, ਰੀਲਾਂ ਰੂਲਾਂ ਬਣਾਵਾਂਗੇ। ਪਰਸੋਂ ਫਿਰ ਭਰਤਪੁਰ ਕਲੋਨੀ, ਉਦੋਂ ਬਾਅਦ ਹੋ ਜਾਣਗੇ ਮੁੰਡੇ ਤੁਰ ਕੇ YunamPeak ਵੱਲ ਨੂੰ। ਉਹ ਤੇ ਪਤਾ ਲੱਗੂ ਅਸਲ ਪੱਟਾਂ ਦਾ ਜ਼ੋਰ। ਇਕਾਹਠ ਸੌ ਗਿਆਰਾਂ ਮੀਟਰ ਉੱਚੀ ਆ ਉਹ। ਹਾਂਜੀ, ਹੁਣ ਦੱਸੋ ਕੀ ਆਂਹਦੇ ਸੀ?
ਆਹ ਗੱਲਬਾਤ ਹੋ ਗਈ ਸੀ ਵੀ ਜਿੱਥੇ ਆਪਾਂ ਨੂੰ ਪਿੱਛੇ ਰੋਕ ਰੱਖਿਆ ਸੀ। Another landslide on Chandigarh Manali highway, this one is near Aut. ਤੁਹਾਨੂੰ ਦੱਸਿਆ ਵੀ ਹੁਣ ਆਪਾਂ ਔਟ ਬੈਠੇ ਆ, ਔਟ ਪਿੰਡ ਹੈ ਇਹ। ਤੇ ਇਹ ਤੋਂ ਪਿੱਛੇ ਜਿੱਥੇ ਆਪਾਂ ਨੂੰ ਰੋਕ ਰੱਖਿਆ ਸੀ ਟਨਲ 'ਚ, ਉੱਥੇ ਆਹ ਗੱਲਬਾਤ ਹੋ ਗਈ ਸੀ, ਐ ਲੈਂਡਸਲਾਈਡ ਹੋ ਗਈ ਤਾਂ ਰੋਕ ਰੱਖਿਆ ਸੀ। ਪਹਾੜਾਂ ਦੀ ਸਪੈਸ਼ਲ ਆਂਡਾ ਮੈਗੀ ਨਾਲ ਆਂਡਾ ਫਰਾਈ।
ਟਰਾਈ ਤੇ ਲਾਤਾ ਉਹਦਾ ਸਾਰਾ, ਫੇਰ ਉਹ ਤੇ
ਏਅਰਪੋਰਟ ਸੱਜੇ ਪਾਸੇ ਰਸਤਾ ਮੁੜ ਗਿਆ ਮਣੀਕਰਨ ਨੂੰ ਤੇ ਇੱਧਰ ਹੈਗਾ ਭੁੰਤਰ ਏਅਰਪੋਰਟ। ਜੇ ਤੁਸੀਂ ਮਨਾਲੀ ਇੱਧਰਲੀ ਸਾਈਡ ਬਾਏ ਏਅਰ ਆਉਣਾ ਚਾਹੁੰਦੇ ਹੋ ਤਾਂ ਸਾਰਿਆਂ ਨਾਲੋਂ ਨੇੜੇ ਏਅਰਪੋਰਟ ਲੱਗਦਾ ਇਹ ਭੁੰਤਰ ਏਅਰਪੋਰਟ। ਐਦੂ ਮਨਾਲੀ ਅੱਗੇ ਹੈਗਾ, ਮੈਨੂੰ ਲੱਗਦਾ ਚਾਲੀ ਕਿਲੋਮੀਟਰ ਪਿਆ ਨਾ ਮਨਾਲੀ ਕੇ ਵੱਧ ਪਿਆ ਹੈ।
ਚਾਲੀ ਰਹਿ ਗਏ, ਚਾਲੀ ਚਾਲੀ।
ਹਾਂ, ਐਦੂ ਅੱਗੇ ਹਜੇ ਚਾਲੀ ਕਿਲੋਮੀਟਰ ਹੈ। ਇੱਥੇ ਉੱਤਰ ਕੇ ਏਅਰਪੋਰਟ ਤੋਂ ਚਾਲੀ ਕਿਲੋਮੀਟਰ ਤੁਹਾਨੂੰ ਟੈਕਸੀ ਤੇ ਜਾਣਾ ਪਊ। ਆਪਾਂ ਇਸ ਵਕਤ ਕੁੱਲੂ 'ਚ, ਮਨਾਲੀ ਇੱਥੋਂ ਤੀਹ ਬੱਤੀ ਕਿਲੋਮੀਟਰ ਰਹਿ ਗਿਆ। ਤੇ ਇੱਥੇ ਆਪਾਂ ਨੂੰ ਬੜਾ ਦਿਲਚਸਪ ਬੰਦਾ ਮਿਲਿਆ ਸੀ ਇੱਕ, ਜਦੋਂ ਆਪਾਂ ਸਾਈਕਲਾਂ ਤੇ ਆਏ ਆ। ਉਹਨੇ ਇੱਥੇ ਰੇਹੜੀ ਲਾਈ ਹੋਈ ਸੀ ਫਲ ਫਰੂਟ ਦੀ। ਉਹਨੇ ਸਾਨੂੰ ਸਾਈਕਲਾਂ ਤੇ ਜਾਂਦਿਆਂ ਨੂੰ ਦੇਖ ਲਿਆ ਤੇ ਖੜਾ ਲਿਆ, ਗੱਲਾਂ ਬਾਤਾਂ ਮਾਰਨ ਲੱਗ ਗਿਆ। ਰੀਲ ਵੀ ਪਾਈ ਸੀ ਉਹਨੇ ਸਾਡੀ। ਤੇ ਗੱਲਾਂ ਬਾਤਾਂ 'ਚ ਉਹ ਕਹਿੰਦਾ ਕਹਿੰਦਾ ਮੈਂ ਬਿਹਾਰ ਦਾ, ਮੈਂ ਵੀ ਇੱਧਰ ਕਹਿੰਦਾ ਸਾਈਕਲ ਤੇ ਟਰੈਵਲ ਕਰਨ ਆਇਆ ਹੋਇਆ, ਸਾਰੇ ਇੰਡੀਆ ਦਾ ਟਰੈਵਲ ਕਰਨਾ। ਇੱਥੇ ਆ ਕੇ ਕਹਿੰਦਾ ਮੇਰੇ ਕੋਲੇ ਪੈਸੇ ਮੁੱਕ ਗਏ ਤੇ ਮੈਂ ਜਿੰਨੇ ਕੁ ਪੈਸੇ ਸੀ ਓਨੇ ਕੁ ਰੁਪਈਆਂ ਦੇ ਕੇਲੇ ਕੁੱਲੇ ਖਰੀਦ ਕੇ ਇੱਥੇ ਰੇਹੜੀ ਲਾ ਲਈ। ਇੱਥੋਂ ਕਹਿੰਦਾ ਪੈਸੇ ਕਮਾ ਕੇ ਫਿਰ ਮੈਂ ਅੱਗੇ ਟਰੈਵਲ ਕਰਨ ਲੱਗ ਜਾਣਾ, ਫੇਰ ਅੱਗੇ ਜਾ ਕੇ ਕੋਈ ਨਾ ਕੋਈ ਕੰਮ ਲੱਭ ਲੂੰਗਾ, ਫੇਰ ਪੈਸੇ ਕਮਾ ਕੇ ਫੇਰ ਅੱਗੇ, ਐਂ ਕਰਦਾ ਕਰਦਾ ਉਹ ਕਹਿੰਦਾ ਮੈਂ ਆਪਦੇ ਨਾਲ ਦੀ ਨਾਲ ਪੈਸੇ ਕਮਾ ਕੇ ਨਾਲ ਦੀ ਨਾਲ ਸਾਰਾ ਇੰਡੀਆ ਘੁੰਮਣਾ। ਭਾਂਤ ਭਤੇਲੀ ਦੁਨੀਆ, ਭਾਂਤ ਭਤੇਲੇ ਲੋਕ ਹੈ। ਟਾਈਮ ਹੋ ਗਿਆ ਸਹੀ ਸਾਢੇ ਸੱਤ ਦਾ ਤੇ ਆਪਾਂ ਪਹੁੰਚ ਚੁੱਕੇ ਹਾਂ ਮਨਾਲੀ। ਇੱਥੇ ਹੁਣ ਆਪਾਂ ਰੂਮ ਦੇਖ ਰਹੇ ਹਾਂ ਤੇ ਟੈਂਪਰੇਚਰ ਇੱਥੇ ਹੈਗਾ ਸੋਲਾਂ ਡਿਗਰੀ। ਠੰਡ ਬਹੁਤ ਹੋ ਰਹੀ ਹੈ। ਠੰਡ ਦਾ ਜੇ ਅੰਦਾਜ਼ਾ ਲਾਉਣਾ ਹੋਵੇ, ਆ ਉੱਪਰ ਦੀ ਮੈਂ ਵਿੰਡ ਚੀਟਰ ਕਹਿ ਲਓ ਜਾਂ ਰੇਨਕੋਟ ਪਾ ਰੱਖਿਆ, ਥੱਲੋਂ ਦੀ ਨਾਲੇ ਰਾਈਡਿੰਗ ਜੈਕਟ ਹੈ, ਫੇਰ ਵੀ ਠੰਡ ਲੱਗੀ ਜਾਂਦੀ ਹੈ।
ਰੂਮ ਹੋ ਗਿਆ ਆਪਣਾ ਫਾਈਨਲ, ਇੱਥੇ ਰਹਾਂਗੇ ਅੱਜ ਆਪਾਂ। ਆਪਾਂ ਇਸ ਵਕਤ ਮਨਾਲੀ 'ਚ ਹੈ, ਕੱਲ੍ਹ ਨੂੰ ਅੱਗੇ ਵਧਾਂਗੇ ਜਿਸਪਾ ਵੱਲ। ਬਸ ਮੌਸਮ ਸੋਹਣਾ ਰਹੇ, ਮੌਸਮ ਸਾਥ ਦੇ ਜਾਵੇ। ਜਿਸਪਾ ਇੱਥੋਂ ਹੈਗਾ ਤਰਾਨਵੇਂ ਕਿਲੋਮੀਟਰ, ਏਰੀਆ ਥੋੜ੍ਹਾ ਹੀ ਹੈ। ਤੇ ਕੱਲ੍ਹ ਨੂੰ ਰਹਾਂਗੇ ਜਿਸਪਾ, ਉਦੋਂ ਅਗਲੇ ਦਿਨ ਜਾਵਾਂਗੇ ਭਰਤਪੁਰ ਕਲੋਨੀ। ਆਪਾਂ ਇੱਥੋਂ ਸਿੱਧਾ ਵੀ ਭਰਤਪੁਰ ਕਲੋਨੀ ਜਾ ਸਕਦੇ ਹਾਂ ਕੱਲ੍ਹ ਕੱਲ੍ਹ 'ਚ ਹੀ, ਪਰ ਜਿਸਪਾ ਰੁਕਣ ਦਾ ਕਾਰਨ ਇਹ ਹੈ ਵੀ ਭਰਤਪੁਰ ਕਲੋਨੀ ਦੀ ਉਚਾਈ ਬਹੁਤ ਹੈ, ਐਲਟੀਟਿਊਡ ਜ਼ਿਆਦਾ ਹੈਗਾ, ਅਤੇ ਉੱਥੇ ਜਾ ਕੇ ਫਿਰ ਉਦੋਂ ਅਗਲੇ ਦਿਨ ਹੀ ਆਪਾਂ ਟਰੈਕ ਸ਼ੁਰੂ ਕਰਨਾ। ਟਰੈਕ ਦੀ ਉਚਾਈ ਉਦੋਂ ਵੀ ਜ਼ਿਆਦਾ, ਤਾਂ ਕਰਕੇ ਵੀ ਆਪਾਂ ਨੂੰ ਆਕਸੀਜਨ ਦੀ ਪ੍ਰੋਬਲਮ ਨਾ ਆਵੇ। ਉਹਦੇ ਕਰਕੇ ਪਹਿਲਾਂ ਆਪਾਂ ਜਿਸਪਾ ਰੁਕਾਂਗੇ, ਫਿਰ ਭਰਤਪੁਰ ਕਲੋਨੀ, ਫਿਰ ਉਦੋਂ ਅਗਲੇ ਦਿਨ ਟਰੈਕ ਸ਼ੁਰੂ ਕਰਾਂਗੇ, ਤਾਂ ਕਿ ਉਦੋਂ ਤੱਕ ਆਪਣੀ ਬਾਡੀ ਉੱਥੋਂ ਦੇ ਟੈਂਪਰੇਚਰ ਨੂੰ, ਉੱਥੋਂ ਦੇ ਆਕਸੀਜਨ ਨੂੰ, ਐਲਟੀਟਿਊਡ ਨੂੰ ਅਡੋਪਟ ਕਰ ਲੇ। ਇਹ ਹੋਟਲ ਵਾਲਿਆਂ ਨੇ ਆਪਾਂ ਨੂੰ ਆਪਣਾ ਸਾਊਥ ਟ੍ਰਿਪ, ਕੰਨਿਆ ਕੁਮਾਰੀ ਵਾਲਾ ਟ੍ਰਿਪ ਦੁਬਾਰੇ ਯਾਦ ਕਰਾਤਾ। ਜਦੋਂ ਇਹਨਾਂ ਨੂੰ ਫੋਨ ਕੀਤਾ ਰੋਟੀ ਆਰਡਰ ਕਰਨ ਵਾਸਤੇ, ਕਹਿੰਦੇ ਸਾਡੇ ਕੋਲ ਤਾਂ ਸਿਰਫ ਸਾਊਥ ਇੰਡੀਅਨ ਫੂਡ ਹੀ ਹੈ। ਉੱਥੇ ਆਪਾਂ ਤੋਂ ਇੱਕ ਦੋ ਵਾਰ ਗਲਤ ਮੰਗਵਾਇਆ ਗਿਆ ਸੀ। ਇਹ ਹੈਗਾ ਓਨੀਅਨ ਉਤਪਮ, ਉਹ ਹੈਗਾ ਓਨੀਅਨ ਡੋਸਾ, ਮਸਾਲਾ ਡੋਸਾ, ਤੇ ਆ ਇਹਨਾਂ ਦੀ ਇੱਕ ਸਵੀਟ ਡਿਸ਼ ਹੈ, ਇਹ ਵੀ ਸਾਊਥ ਇੰਡੀਅਨ ਹੈ। ਆਪਣੇ ਪਿੰਡ ਤੋਂ ਲੈ ਕੇ ਚਾਰ ਸੌ ਤੀਹ ਕਿਲੋਮੀਟਰ ਦੀ ਬਾਟ ਨਿਬੇੜ ਕੇ ਆਪਾਂ ਖੜ੍ਹੇ ਹਾਂ ਇਸ ਵਕਤ ਮਨਾਲੀ। ਆਹ ਆਪਣਾ ਇੱਥੋਂ ਦਾ ਅੱਜ ਰਾਤ ਦਾ ਸਟੇ, ਰੂਮ ਬਹੁਤ ਸੋਹਣਾ ਮਿਲ ਗਿਆ ਇੱਥੇ ਆਪਾਂ ਨੂੰ ਮਨਾਲੀ। ਅੱਜ ਦੀ ਰਾਤ ਇੱਥੇ, ਸਵੇਰੇ ਵਧਾਂਗੇ ਅੱਗੇ। ਹੁਣ ਕਰਦੇ ਹਾਂ ਆਪਾਂ ਇੱਥੇ ਹੀ ਵੀਡੀਓ ਦੀ ਸਮਾਪਤੀ, ਸਵੇਰੇ ਮਿਲਦੇ ਹਾਂ। ਅੱਜ ਸੀ ਪੰਜ ਅਗਸਤ, ਦਿਨ ਮੰਗਲਵਾਰ। ਅੱਜ ਦੀ ਵੀਡੀਓ ਦੀ ਸਮਾਪਤੀ ਕਰਦੇ ਹਾਂ ਇੱਥੇ। ਸਵੇਰੇ ਬਸ ਮੌਸਮ ਚੰਗਾ ਰਹੇ, ਰੱਬ ਸੁੱਖ ਰੱਖੇ, ਸਵੇਰੇ ਵਧਾਂਗੇ ਅੱਗੇ ਨੂੰ। ਧੰਨਵਾਦ।